ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਅਠਤਾਲੀ ਘੰਟਿਆਂ ਦੀ ਕਰਾਂਗੇ। ਆਉਂਦੇ ਦੋ ਦਿਨਾਂ ਦੇ ਵਿੱਚ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। ਤਾਜ਼ਾ ਸੈਟੇਲਾਈਟ ਤਸਵੀਰਾਂ ਨੇ ਸਵੇਰ ਦੀਆਂ, ਲਗਭਗ ਸਵੇਰ ਦੇ ਸਵਾ ਨੌ ਵੱਜਣ ਜਾ ਰਹੇ ਹੈ। ਦਿਨ ਹੈ ਜੀ ਅੱਜ ਸੱਤ ਫਰਵਰੀ, ਸਵੇਰ ਦਾ ਟਾਈਮ ਹੈ। ਆਪਾਂ ਗੱਲ ਮੌਸਮ ਦੀ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰਾਂਗੇ। ਸੋ ਅੱਜ ਤੜਕੇ ਜਿਹੜੇ ਟੈਂਪਰੇਚਰ ਦਰਜ ਹੋਏ ਨੇ ਪੰਜਾਬ ਦੇ ਵਿੱਚ, ਉਹਦੇ ਅਨੁਸਾਰ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ, ਜਿੱਥੇ ਟੈਂਪਰੇਚਰ ਨੌ ਡਿਗਰੀ ਦਰਜ ਹੋਏ ਤੜਕੇ ਸਵੇਰੇ। ਅਤੇ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਆ ਜਿਹੜੇ ਚੱਲਦੇ ਪਏ ਨੇ, ਨੌ ਤੋਂ ਲੈ ਕੇ ਬਾਰਾਂ ਦੇ ਵਿਚਕਾਰ ਰਾਤਾਂ ਦੇ ਟੈਂਪਰੇਚਰ ਚੱਲ ਰਹੇ ਨੇ, ਜਿੱਥੇ ਟੈਂਪਰੇਚਰ ਰਾਈਸ ਕਰਕੇ ਨੇ, ਕਿਉਂਕਿ ਪਿੱਛੇ ਟੈਂਪਰੇਚਰ ਚਾਰ, ਪੰਜ, ਛੇ ਦੇ ਆਸ-ਪਾਸ ਸੀ, ਜਿਹੜੇ ਕਿ ਹੁਣ ਇਹਨਾਂ ਦੇ ਵਿੱਚ ਦੋ ਤਿੰਨ ਡਿਗਰੀ ਦਾ ਵਾਧਾ ਹੋਇਆ। ਅਤੇ ਹੁਣ ਰਾਤਾਂ ਦੇ ਟੈਂਪਰੇਚਰ ਨੌ ਤੋਂ ਬਾਰਾਂ ਅਤੇ ਸੱਤ ਅੱਠ ਤੋਂ ਬਾਰਾਂ ਕਹਿ ਲਈਏ, ਜਾਂ ਫਿਰ ਦੂਜੇ ਪਾਸੇ ਆਪਾਂ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਦੁਪਹਿਰ ਵੇਲੇ ਟੈਂਪਰੇਚਰ ਚੌਵੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਪਿੱਛੇ ਜਿਹੜਾ ਆ ਰੋਪੜ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਸੀ, ਅਤੇ ਹੁਣ ਵੀ ਇਸੇ ਲਗਾਤਾਰਤਾ ਦੇ ਵਿੱਚ ਅੱਜ ਵੀ ਜਿਹੜਾ ਆ ਬਾਈ ਤੋਂ ਲੈ ਕੇ ਪੱਚੀ ਦੇ ਵਿਚਕਾਰ ਟੈਂਪਰੇਚਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਣਗੇ, ਭਾਵੇਂ ਉਹ ਪੰਜਾਬ ਦੇ ਖੇਤਰ ਹੋਣ, ਭਾਵੇਂ ਉਹ ਹਰਿਆਣਾ ਦੇ ਖੇਤਰ ਹੋਣ। ਬਾਕੀ ਮੌਸਮ ਖੁਸ਼ਕ ਹੈ ਜੀ, ਨੇੜੇ ਤੇੜੇ ਕੋਈ ਸਿਸਟਮ ਹੈ ਨਹੀਂ ਮੀਂਹ ਵਾਲਾ। ਇਹਦਾ ਸਿੱਧਾ ਅਰਥ ਹੈ ਕਿ ਆਉਂਦੇ ਜਿਹੜੇ ਦੋ ਦਿਨਾਂ ਦੇ ਅਨੁਸਾਰ, ਯਾਨੀ ਕਿ ਅੱਜ ਅਤੇ ਕੱਲ੍ਹ, ਮੀਂਹ ਦੇ ਕੋਈ ਵੱਡੇ ਪੱਧਰ ਦੇ ਆਸਾਰ ਨਹੀਂ ਹੈ, ਕਿਉਂਕਿ ਨੇੜੇ ਤੇੜੇ ਲਾਗੇ ਛਾਗੇ ਕੋਈ ਸਿਸਟਮ ਹੈ ਨਹੀਂ ਐਕਟਿਵ। ਜਿਹੜੇ ਆਪਾਂ ਧੁੰਦ ਦੀ ਗੱਲ ਕਰੀਏ, ਧੁੰਦ ਪੰਜਾਬ ਦੇ ਵਿੱਚ ਤਾਂ ਕਿਤੇ ਨਹੀਂ ਹੈ, ਜਿੱਥੇ ਹੋਏਗੀ ਉਹ ਵੀ ਸਾਫ਼ ਹੋ ਜਾਣੀ ਆ ਕੁਛ ਘੰਟਿਆਂ ਤੱਕ। ਹਰਿਆਣੇ ਦੇ ਵਿੱਚ ਵੀ ਜਿੱਥੇ ਹੋਏਗੀ ਉਹ ਵੀ ਉੱਡ ਜਾਣੀ ਆ, ਧੁੱਪ ਲੱਗੇਗੀ। ਅਤੇ ਇੱਧਰ ਯੂਪੀ ਵਾਲੇ ਪਾਸੇ ਧੁੰਦ ਹੈ, ਕਿਉਂਕਿ ਪਹਾੜਾਂ ਦੇ ਰੇਂਜ 'ਚ ਜਿਹੜੇ ਜ਼ਿਲ੍ਹੇ ਆਉਂਦੇ ਆ ਉਹਨਾਂ ਖੇਤਰਾਂ ਦੇ ਵਿੱਚ ਧੁੰਦ ਹੈ। ਖਾਸ ਕਰ ਇੱਧਰ ਅੱਜ ਆਪਾਂ ਜਿਹੜੇ ਪੂਰਬੀ ਜ਼ਿਲ੍ਹੇ ਆ ਯੂਪੀ ਦੇ, ਜਿਨ੍ਹਾਂ ਦੇ ਵਿੱਚ ਬਹਿਰਾਈਚ, ਗੋਂਡਾ, ਬਸਤੀ, ਇਹਨਾਂ ਖੇਤਰਾਂ ਦੇ ਵਿੱਚ, ਗੋਰਖਪੁਰ ਤੇ ਨਾਲ ਲੱਗਦੇ ਜਿਹੜੇ ਪਹਾੜੀ ਖੇਤਰਾਂ ਦੇ ਨਾਲ ਜਮਾਂ ਸਟੇ ਹੋਏ ਜ਼ਿਲ੍ਹੇ ਨੇ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੈ। ਬਾਕੀ ਨੇਪਾਲ ਦੇ ਜਿਹੜੇ ਹੇਠਲੇ ਖੇਤਰ ਹੈ, ਪਹਾੜਾਂ ਦੇ ਉੱਤਰਾਖੰਡ ਦੇ ਹੇਠਲੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੈ। ਸੋ ਉੱਥੇ ਧੁੰਦ ਟਿਕਦੀ ਟਿਕਦੀ ਸ਼ਾਮ ਲੈ ਜਾਂਦੀ ਹੈ, ਇਸ ਲਈ ਉੱਥੇ ਧੁੰਦ ਫਿਰ ਤੋਂ ਬਣਨੀ ਸ਼ੁਰੂ ਹੋ ਜਾਂਦੀ ਹੈ ਦੂਜੇ ਦਿਨ। ਕੱਲ੍ਹ ਵੀ ਇਸ ਤਰ੍ਹਾਂ ਹੋਇਆ, ਉੱਥੇ ਜਿੱਥੇ ਧੁੰਦ ਟਿਕ ਜਾਂਦੀ ਹੈ, ਸ਼ਾਮ ਤੱਕ ਰਹਿ ਜਾਂਦੀ ਹੈ, ਉੱਥੋਂ ਫਿਰ ਧੁੰਦ ਫਿਰ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਅੱਜ ਧੁੰਦ ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ, ਪਰ ਇੱਥੇ ਧੁੰਦ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਸਾਫ਼ ਹੋ ਜਾਏਗੀ ਆਉਂਦੇ ਘੰਟਿਆਂ ਦੇ ਦਰਮਿਆਨ। ਬਾਕੀ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼, ਇੱਧਰ ਅੱਜ ਰਾਜਸਥਾਨ, ਬਿਹਾਰ ਅਤੇ ਇੱਧਰ ਯੂਪੀ ਦੇ ਪੱਛਮੀ ਜ਼ਿਲ੍ਹੇ, ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ, ਧੁੰਦ ਰਹਿਤ ਹੈ। ਅਤੇ ਇੱਧਰ ਉੱਤਰ ਭਾਰਤ ਦੇ ਪੰਜਾਬ ਹੋ ਗਿਆ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਹੈ, ਧੁੰਦ ਰਹਿਤ ਹੈ। ਸੋ ਕੁੱਲ ਮਿਲਾ ਕੇ ਜੀ ਅਗਲੇ ਦੋ ਦਿਨ ਮੌਸਮ ਸਾਫ਼ ਰਹੇਗਾ, ਖੁਸ਼ਕ ਰਹੇਗਾ। ਬੱਦਲ ਜਿਹੜੇ ਆ ਉੱਪਰਲੇ ਪੱਧਰ 'ਤੇ ਹਲਕੇ ਫੁਲਕੇ ਘਸੇ ਜਿਹੇ ਬੱਦਲ ਹੈ ਜਿਹੜੇ ਲੰਘਦੇ ਰਹਿਣਗੇ। ਚਾਰ ਪੰਜ ਕਿਲੋਮੀਟਰ ਦੀ ਉਚਾਈ 'ਤੇ ਇਹ ਬੱਦਲ ਨੇ, ਇਹਨਾਂ ਦਾ ਕੋਈ ਅਸਾਰ ਮੀਂਹ ਵਾਲੇ ਇੰਪੈਕਟ ਤੋਂ ਪੈਣ ਵਾਲਾ ਨਹੀਂ ਹੈ। ਇਹ ਕੋਈ ਸਿੱਧੇ ਤੌਰ 'ਤੇ ਪ੍ਰਭਾਵਿਤ ਨਹੀਂ ਕਰਨਗੇ, ਉੱਪਰਲੇ ਬੱਦਲ ਨੇ, ਇਹ ਲੰਘਦੇ ਰਹਿਣੇ ਆ, ਅਰਬ ਸਾਗਰ ਤੋਂ ਆਉਂਦੇ ਹੋਏ ਉੱਪਰ ਦੀ ਜਾਈ ਜਾਣਗੇ। ਸੋ ਧੁੱਪ ਲੱਗੇਗੀ, ਵਿੱਚ ਵਿੱਚ ਮੱਠੀ ਟਾਈਪ ਦੀ ਲੱਗੇਗੀ, ਬਾਕੀ ਸਵੇਰ ਤੋਂ ਸ਼ਾਮ ਤੱਕ ਸੂਰਜ ਚਮਕਦਾ ਰਹੇਗਾ। ਰਾ ਜਿਹੜੇ ਰਾਤਾਂ ਦੇ ਟੈਂਪਰੇਚਰ ਨੇ ਸੱਤ ਅੱਠ ਤੋਂ ਲੈ ਕੇ ਬਾਰਾਂ ਦੇ ਵਿਚਕਾਰ, ਦਿਨਾਂ ਦੇ ਟੈਂਪਰੇਚਰ ਬਾਈ ਤੇਈ ਤੋਂ ਲੈ ਕੇ ਚੌਵੀ ਪੱਚੀ ਦੇ ਵਿਚਕਾਰ ਚੱਲਦੇ ਰਹਿਣਗੇ। ਅੱਜ ਵੀ ਅਤੇ ਕੱਲ੍ਹ ਵੀ ਮੌਸਮ ਸਾਫ਼ ਹੈ। ਧੰਨਵਾਦ।